ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੰਟ ਤੋਂ ਦੋ ਜਾਂ ਢਾਈ ਲੈਣੇ ਆ ਤੁਹਾਡੇ, ਬਾਹਲਾ ਟਾਈਮ ਨਹੀਂ ਲੈਂਦਾ। ਗੱਲ ਕਰਨ ਲੱਗਿਆ ਮੈਂ, ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ, ਕਿਸੇ ਨੇ ਡਿਊਟੀ ਪਾਈ ਸੀ, ਸਵਾਰੀ ਛੱਡਣੀ ਸੀ ਕੋਟਕਪੂਰੇ। ਸੋ ਮੈਂ ਕਿਹਾ ਚਲੋ ਮੈਨੂੰ ਵੀ ਐਂ ਹੋ ਗਿਆ ਮੈਂ ਵਾਪਸ ਚਲਾ ਜਾਊਂਗਾ। ਮੈਂ ਬਾਈ ਨੂੰ ਪੁੱਛਿਆ, ਕਹਿੰਦਾ, ਮੈਂ ਕਿਹਾ ਜੀ ਕਿੰਨੇ ਪੈਸੇ ਆ? ਕਹਿੰਦਾ ਬਾਈ ਪੰਤਾਲੀ ਸੌ ਰੁਪਿਆ। ਦੇਖੋ ਚਲੋ ਕੋਈ ਚੱਕਰ ਨਹੀਂ, ਠੀਕ ਆ, ਮੈਨੂੰ ਪੁੱਗਦਾ ਹੋਊ ਮੈਂ ਚੱਕ ਲੂੰ। ਤੇ ਸਹੂਲਤਾਂ ਸੁਣ ਲਓ, ਬੰਦੇ ਜੀ ਖਾਸ ਹੈ, ਫੈਮਿਲੀ ਹੈ, ਗੈਸ ਵੀ ਨਹੀਂ ਭਰਾਉਣੀ, ਸਵਾਰੀ ਨੂੰ ਉਤਾਰਨਾ ਵੀ ਨਹੀਂ। ਜੇ ਮੈਂ ਕਿਹਾ ਵੀ ਜਾਂ ਤਾਂ ਬਾਈ ਤੂੰ ਮੈਨੂੰ ਪੈਂਹਠ ਸੌ ਰੁਪਿਆ ਦੇ ਹਨਾ, ਵੀ ਜਾਂ ਤਾਂ ਜੇ ਸਹੂਲਤਾਂ ਪੂਰੀਆਂ ਭਾਲਦੇ ਆ। ਕਹਿੰਦਾ ਜੀ ਬੰਦੇ ਖਾਸ ਆ। ਮੈਂ ਕਿਹਾ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਚਾਹੇ ਕੋਈ ਚਾਹੇ ਕੋਈ ਅਮਲੀ ਬੰਦਾ ਸਿਰੇ ਦਾ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਵੈਸ਼ਨੂੰ ਹੈ, ਚਾਹੇ ਕੋਈ ਅੰਮ੍ਰਿਤਧਾਰੀ ਹੈ ਤੇ ਚਾਹੇ ਕੋਈ ਮੇਰੇ ਵਰਗਾ ਮਿਹਨਤ ਲਾਉਣ ਵਾਲਾ, ਹਰੇਕ ਬੰਦੇ ਨਾਲ ਜੇ ਕੋਈ ਕਿਸੇ ਨੂੰ ਕਹਿੰਦਾ ਤਾਂ ਅਗਲੇ ਨਾਲ ਮੋਹ ਪਿਆਰ ਹੁੰਦਾ। ਹਰੇਕ ਬੰਦੇ ਦੇ ਬੰਦੇ ਖਾਸ ਹੀ ਹੁੰਦੇ ਆ ਹਨਾ। ਜਾਂ ਤਾਂ ਮੈਂ ਕਿਹਾ ਤੂੰ ਬਾਈ ਮਿਹਨਤ ਪੂਰੀ ਦੇ ਦੇ ਜੇ ਇੰਨੀਆਂ ਸਹੂਲਤਾਂ ਭਾਲਦਾ। ਕਹਿੰਦਾ ਪੇਟੀਐਮ ਵੀ ਆ, ਦੇਖੋ ਤੁਸੀਂ ਕਮਿਸ਼ਨ ਵੀ ਲੈਣਾ। ਸੋ ਇਹ ਮੇਰੀ ਬੇਨਤੀ ਪੰਜਾਬੀਆਂ ਨੂੰ, ਟੈਕਸੀ ਵਾਲਿਆਂ ਨੂੰ ਤੇ ਐਨ ਆਰ ਆਈ ਖਾਸ ਕਰ ਉਹਨਾਂ ਬੰਦਿਆਂ ਨੂੰ, ਹਰੇਕ ਨੂੰ ਆ, ਜਦੋਂ ਵੀ ਤੁਸੀਂ ਕਿਸੇ ਨੂੰ ਲਿਜਾਣੇ ਆ ਨਾ, ਚਾਹੇ ਤੁਸੀਂ ਵਨ ਵੇ ਚ ਲਿਜਾਓ, ਚਾਹੇ ਤੁਸੀਂ ਅਪ ਡਾਊਨ ਚ ਲਿਜਾਓ, ਕਿਸੇ ਦੇ ਖੋਇਆ ਕਿਸੇ ਦਾ ਕੋਈ ਰੁਜ਼ਗਾਰ ਨਹੀਂ ਮਰਦਾ, ਨਾ ਤਾਂ ਮੇਰਾ, ਮੈਂ ਜੋ ਮੇਰੀ ਕਿਸਮਤ ਚ ਹੈਗਾ ਉਹ ਮੈਨੂੰ ਮਿਲ ਜਾਣਾ। ਮੇਰੇ ਕਹਿਣ ਦਾ ਭਾਵ ਇਹ ਆ ਵੀ ਖਾਸ ਕਰ ਜਿਹੜੇ ਬੰਦੇ ਟੈਕਸੀ ਬੁੱਕ ਕਰਦੇ ਆ ਨਾ, ਤੁਸੀਂ ਜਿਹੜੇ ਬੰਦੇ ਨੂੰ ਜਾਣਦੇ ਆ ਤੁਸੀਂ ਇਹ ਗੱਲ ਪੁੱਛੋ, ਚਾਹੇ ਮੈਨੂੰ ਕਿਉਂ ਨਾ ਹੋਵੇ, ਜੇ ਵੀ ਤੂੰ ਵਿਹਲਾ ਤਾਂ ਦੱਸ, ਨਹੀਂ ਅਸੀਂ ਆਪਦਾ ਕੋਈ ਹੋਰ ਘਰ ਦੇਖਦੇ ਆ। ਇਹ ਤਾਂ ਹੈ ਨਹੀਂ ਵੀ ਐਨ ਆਰ ਆਈ ਜਾਂ ਪੰਜਾਬੀ ਆਪਣੇ ਮੈਨੂੰ ਇਕੱਲੇ ਨੂੰ ਜਾਣਦੇ ਆ ਹਨਾ। ਹਰੇਕ ਬੰਦੇ ਦੀ ਚੇਨ ਦੇ ਵਿੱਚ ਦੋ ਚਾਰ ਟੈਕਸੀਆਂ ਵਾਲੇ ਹੁੰਦੇ ਹੀ ਹੁੰਦੇ ਆ। ਸਿੱਧੀ ਗੱਲ ਹੈ, ਚਾਹੇ ਕੋਈ ਟਰੈਵਲ ਵਾਲਾ ਬੰਦਾ, ਚਾਹੇ ਕੋਈ ਕੋਲੇ ਪੰਜ ਗੱਡੀਆਂ, ਚਾਹੇ ਕੋਈ ਮੇਰੇ ਵਰਗਾ ਸਿੰਗਲ ਗੱਡੀ ਵਾਲਾ, ਵੀ ਜੇ ਤਾਂ ਤੂੰ ਵਿਹਲਾ ਤਾਂ ਦੱਸ, ਜਾਂ ਅਸੀਂ ਕੋਈ ਆਪਦਾ ਹੋਰ ਘਰ ਦੇਖਦੇ ਆ। ਕਿਉਂਕਿ ਕਈ ਬੰਦੇ ਕੀ ਆ ਜਿਨ੍ਹਾਂ ਕੋਲੇ ਗੱਡੀ ਨਹੀਂ ਗਢੀਰਾ ਨਹੀਂ, ਜਾਂ ਮੇਰੇ ਵਰਗਾ ਸਿੰਗਲ ਗੱਡੀ ਵਾਲਾ ਉੱਥੇ ਰਜਾਈ 'ਚ ਬੈਠਾ ਕਹਿ ਦਿੰਦਾ ਜੀ ਇੰਨੇ ਕੀ ਦੇਣੇ ਆ, ਪੇਟੀਐਮ ਮੋਟੇ ਪਵਾ ਪਵਾ ਕੇ ਆਪਦਾ ਘਰ ਭਰੀ ਜਾਂਦਾ। ਤੇ ਜਿਹੜੇ ਕੋਈ ਰਾਵਾਂ 'ਚ ਰਹਿੰਦੇ ਆ, ਚੌਵੀ ਘੰਟੇ ਰੋਡ ਤੇ ਰਹਿੰਦੇ ਆ, ਰਾਤਾਂ ਨੂੰ ਗੱਡੀਆਂ 'ਚ ਸੌਂਦੇ ਆ ਮੇਰੇ ਵਰਗੇ, ਉਹਨਾਂ ਦੀਆਂ ਗੱਡੀਆਂ ਦੀਆਂ ਕਿਸ਼ਤਾਂ ਵੀ ਟੁੱਟੀਆਂ ਪਈਆਂ, ਉਹਨਾਂ ਨੂੰ ਡਰ ਲੱਗਦਾ ਵੀ ਕਿਤੇ ਗੱਡੀ ਦੇ ਗੱਡੀ ਨਾ ਫੜ ਲੈਣ ਹਨਾ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ, ਮੈਨੂੰ ਪਤਾ ਟੈਕਸੀ ਵਾਲਿਆਂ ਨੂੰ ਤਾਂ ਲੱਗਣੀ ਹੈ ਗੱਲ ਹੈ ਮਿਰਚ ਵਾਂਗੂ। ਸੋ ਮੈਨੂੰ ਕਿਸੇ ਦੀ ਕੋਈ ਨਹੀਂ ਹੈਗਾ, ਜੇ ਮੈਂ ਕਿਸੇ ਨੂੰ ਡਿਊਟੀ ਚੱਕਦਾ ਵੀ ਹਾਂ ਤਾਂ ਮੈਨੂੰ ਪਤਾ ਪਹਿਲੀ ਗੱਲ ਹੈ ਕੋਈ ਦਿੰਦਾ ਨਹੀਂ, ਜੇ ਕੋਈ ਦਿੰਦਾ ਤਾਂ ਉਹਨੂੰ ਮੈਨੂੰ ਕਮਿਸ਼ਨ ਦੇਣਾ ਪੈਂਦਾ ਹਰੇਕ ਨੂੰ। ਚਲੋ ਹਰੇਕ ਬੰਦੇ ਨੂੰ ਲਾਲਚ ਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਬੰਦੇ ਉਹਨੂੰ ਲਿਜਾਇਆ ਕਰੋ ਜਿਹੜੇ ਨੂੰ ਤੁਸੀਂ ਜਾਣਦੇ ਹੋ, ਕਿਉਂਕਿ ਜਿਹੜੇ ਤੁਸੀਂ ਮੇਰੇ ਵਰਗੇ ਨੂੰ ਕਹਿ ਦਿੰਦੇ ਆ ਵੀ ਗੱਡੀ, ਮੇਰੇ ਵਰਗਾ ਕਹਿ ਦਿੰਦਾ ਜੀ ਪੈਂਹਠ ਸੌ ਰੁਪਈਆ ਲੱਗੂ ਤੇ ਗਾਂਹ ਲਵਾਉਣ ਦਾ ਚਾਰ ਹਜ਼ਾਰ ਪੰਤਾਲੀ ਸੌ, ਜਿਹੜਾ ਕੋਈ ਗਾਂਹ ਫਸਿਆ ਹੁੰਦਾ ਉਹ ਕਹਿੰਦਾ ਮੈਂ ਘਰੇ ਹੀ ਜਾਣਾ, ਚੱਲ ਮੈਨੂੰ ਮੇਰਾ ਗੇੜਾ ਪੂਰਾ ਹੁੰਦਾ। ਸੋ ਹੱਥ ਬੰਨ੍ਹ ਕੇ ਬੇਨਤੀ, ਇਸ ਗੱਲ ਤੇ ਗੌਰ ਕਰਿਓ। ਜੇ ਤੁਹਾਨੂੰ ਗੱਲ ਸਹੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਮੈਨੂੰ ਪਤਾ ਤੁਹਾਡੀ ਮਰਜ਼ੀ ਹੈ, ਆਪਾਂ ਤਾਂ ਕਹਿਣਾ ਤੁਹਾਡਾ ਫਰਜ਼ ਬਣਦਾ। Thank you so much.